ਵੈ ਗੁਰੂ ਜੀ ਦਾ ਖਾਲਸਾ ਵੈ ਗੁਰੂ ਜੀ ਦੀ ਫਤਿਹ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸਿੰਘ ਸੁਬਾਨਾ ਨੇ ਇੱਕ ਫੈਸਲਾ ਸੁਣਾਇਆ ਗਿਆ ਜਿਸ ਵਿੱਚ ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਅਤੇ ਜੋ ਉਹਨਾਂ ਨੇ ਗੁਨਾਹ ਕੀਤੇ ਸਨ ਜਿਹੜੇ ਉਹਨਾਂ ਨੇ ਗਲਤ ਫੈਸਲੇ ਲਏ ਸੀ ਜਿਹੜੀ ਸਿੱਖ ਰਹਿਤ ਮਰਿਆਦਾ ਦੇ ਨਿਜਮਾ ਦੇ ਵਿਰੁੱਧ ਉਹਨੇ ਕੰਮ ਕੀਤਾ ਸੀਗਾ ਜਿਸ ਕਰਕੇ ਸਿੱਖ ਰਹਿਤ ਮਰਿਆਦਾ ਨੂੰ ਤਾਲ ਲੱਗੀ ਸਿੱਖ ਪੰਥ ਦਾ ਬਹੁਤ ਨੁਕਸਾਨ ਹੋਇਆ ਅਕਾਲੀ ਦਲ ਬੜਾ ਕਮਜ਼ੋਰ ਹੋਇਆ ਉਹ ਸਾਰੇ ਕਾਰਨਾ ਨੂੰ ਲੈ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹਿਆ ਕਰਾ ਦਿੱਤਾ ਇਹ ਗੱਲ ਸੰਗਤ ਦੀ ਭਾਵਨਾ ਦੇ ਮੁਤਾਬਕ ਹੀ ਸਮਝੀ ਜਾਣੀ ਚਾਹੀਦੀ ਆ ਕਿ ਜੋ ਸੰਗਤ ਦੀ ਭਾਵਨਾ ਸੀ ਕਿ ਜਿਨ੍ਹਾਂ ਜਿਨ੍ਹਾਂ ਦੋਸ਼ੀਆਂ ਨੇ ਪਾਪ ਕੀਤੇ ਨੇ ਵੱਜੁਰ ਗੁਨਾਹ ਕੀਤੇ ਨੇ ਉਹਨਾਂ ਨੂੰ ਉਹਨਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ ਤਨਖਾਹਿਆ ਕਰਾਰ ਦੇਣ ਦਾ ਮਤਲਬ ਸਿੰਘ ਸਮਾਨਾ ਵੱਲੋਂ ਇਹ ਸਮਝਿਆ ਜਾਣਾ ਚਾਹੀਦਾ ਸਾਰੀ ਸੰਗਤ ਨੂੰ ਕਿ ਸਰਦਾਰ ਸੁਖਵੀਰ ਸਿੰਘ ਬਾਦਲ ਮੁਜਲਮ ਨੇ ਸਿੱਖ ਪੰਥ ਦੇ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਤੇ ਜਿਹੜਾ ਜਿਹਨੂੰ ਜੇਸ ਵਿਅਕਤੀ ਨੂੰ ਤਨਖਾਹ ਲਈ ਜਾਵੇ ਜਾਂ ਤਨਖਾਹਿਆ ਕਰਾਰ ਦਿੱਤਾ ਜਾਵੇ ਉਸ ਦਾ ਮਿਆਰ ਬਹੁਤ ਥੱਲੇ ਡਿੱਗ ਜਾਂਦਾ ਹੈ ਸਿੱਖ ਪਰਤ ਦੇ ਸਾਹਮਣੇ ਇਸ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਤੁਰੰਤ ਤਸਦੀਫਾ ਦੇ ਦੇਣਾ ਚਾਹੀਦਾ ਸਿੰਘ ਸਬਾਨ ਨੇ ਇਹ ਵੀ ਆਖਿਆ ਕਿ 15 ਦਿਨਾਂ ਦੇ ਵਿੱਚ ਉਹ ਨਿਮਾਣੇ ਸਿੱਖ ਵਜੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਪੇਸ਼ ਹੋਣ ਸਿੰਘ ਸਬਾਨਾਂ ਦੀ ਹਾਜ਼ਰੀ ਵਿੱਚ ਸੰਗਤ ਦੀ ਹਾਜ਼ਰੀ ਵਿੱਚ ਅਤੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਖੜੇ ਹੋ ਕੇ ਆਪਣੀਆਂ ਗਲਤੀਆਂ ਮੰਨਣ ਤੇ ਮਾਫੀ ਮੰਗਣ ਚਾਹੀਦਾ ਹੈ ਸਿਗਾ ਕਿ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੀ ਚਿੱਠੀ ਰਹੀ ਅਕਾਲਪੁਰਖ ਸਾਹਿਬ ਤੇ ਜੈਦਰ ਸਾਹਿਬ ਕੋ ਜਾ ਕੇ ਇਹ ਮੰਨਿਆ ਸੀ ਕਿ ਮੇਤੋਂ ਗਲਤੀਆਂ ਹੋਈਆਂ ਤੇ ਮੈਂ ਇਹ ਸਾਰੀਆਂ ਗਲਤੀਆਂ ਆਪਣੀ ਝੋਲੀ 'ਚ ਪਾਉਣਾ ਆ ਤੁਰੰਤ ਉਹਨੂੰ ਸ਼੍ਰੋਮਣੀ ਕਾਲੀ ਦਰ ਦੀ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਸੀ ਲੇਕਿਨ ਉਹਨਾਂ ਨੇ ਉਹ ਨਿਮਰਤਾ ਨਹੀਂ ਦਿਖਾਈ ਨਿਮਾਣੇ ਸਿੱਖ ਹੋ ਜੋ ਨਹੀਂ ਗਏ ਅੱਜ ਵੀ ਹੁਣ ਸਵਾ ਮੰਗ ਕਰਦਾ ਜਿਹੜਾ ਅਕਾਲਪੁਰਖ ਸਾਹਿਬ ਦੇ ਜੈਵੰਦਰ ਸਾਹਿਬ ਵੱਲੋਂ ਸਿੰਘਸਬੰਦ ਵੱਲੋਂ ਐਸਾ ਆਇਆ ਉਹ ਇਹ ਬੜਾ ਸਾਫ਼ ਤਰੀਕੇ ਨਾਲ ਸੰਕੇਤ ਦਿੰਦਾ ਹੈ ਕਿ ਉਹਨਾਂ ਨੂੰ ਨਿਮਾਣੇ ਸਿੱਖ ਹੁੰਦੇ ਵਜੋਂ ਨਿਮਰਤਾ ਜਰਿੰਦੇ ਹੋਏ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤੁਰੰਤ ਸ਼੍ਰੋਮਣੀ ਕਾਲੀ ਦਰ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ ਇੱਥੋਂ ਤੱਕ ਕਿ ਮਹਾਰਾਜਾ ਰਣਜੀਤ ਸਿੰਘ ਦੀ ਇਹ ਧਾਰਨਾ ਆਪਣੇ ਕੋ ਹੈਗੀ ਆ ਜਦੋਂ ਅਕਾਲੀ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਤਨਖਾਹਿਆ ਕਿਰਾਰ ਦਿੱਤਾ ਸੀ ਤੇ ਇਤਿਹਾਸ ਇਸ ਗੱਲ ਦੀ ਗਵਾਹੀ ਦਿੰਦਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਅਹਿਲਕਾਰਾਂ ਨੇ ਉਹਨਾਂ ਤੋਂ ਮੁੱਖ ਮੋੜ ਲਿਆ ਸੀਗਾ ਤੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰਦ ਸਨ ਉਹਨਾਂ ਨੇ ਉਹਨਾਂ ਨੂੰ ਫਤਿਹ ਬਣਾਉਣ ਤੋਂ ਇਨਕਾਰ ਕਰ ਦਿੱਤਾ ਸੀ ਉਸ ਤਰੀਕੇ ਦੇ ਨਾਲ ਸਿੱਖ ਸੰਗਤ ਦੀ ਭਾਵਨਾ ਬਣੀ ਹੋਈ ਹੈ ਜਿਸ ਭਾਵਨਾ ਨੂੰ ਲੈ ਕੇ ਅਕਾਲ ਤਖਤ ਸਾਹਿਬ ਦੇ ਜਹਦਾ ਸਾਹਿਬ ਨੇ ਅਤੇ ਸਿੰਘ ਜ਼ਬਾਨਾ ਨੇ ਫੈਸਲਾ ਲਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ